ਸਤਿ ਸ਼੍ਰੀ ਅਕਾਲ ਜੀ। ਇਹ ਚੱਲ ਰਹੀ ਵੈਬ ਦਾਣਾ ਪਾਣੀ ਅਮਰ ਤੇ ਮਿੰਦੋ ਦੀਦੀ ਦੇ ਐਪੀਸੋਡ ਦੀ ਆਪਾਂ ਗੱਲ ਕਰ ਰਹੇ ਹਾਂ। ਇਹਦੇ ਵਿੱਚ ਦੇਵ ਵੀਰਾ ਤੇ ਅਮਰ ਵੀਰਾ ਕੱਲ੍ਹ ਗੈਰੇਜ ਵਿੱਚ ਆਏ ਸੀ। ਆਪਣੀ ਜਗ੍ਹਾ ਮਿਲ ਗਈ ਕਰਕੇ ਦੋਨੋਂ ਬਹੁਤ ਖੁਸ਼ ਆ ਕਿ ਉਹਨਾਂ ਦੀ ਜਿਹੜੀ ਜਿਹਦੇ ਤੋਂ ਆਸ ਲੱਥ ਗਈ ਸੀ ਕਿ ਅਸੀਂ ਇਹ ਜਗ੍ਹਾ ਗੁਆ ਚੁੱਕੇ ਹਾਂ, ਦੇਵ ਵੀਰੇ ਦੇ ਕਰਕੇ ਜਾਂ ਅਨਮੋਲ ਵੀਰੇ ਦੇ ਕਰਕੇ ਉਹ ਜਗ੍ਹਾ ਉਹਨਾਂ ਨੂੰ ਮਿਲ ਗਈ ਆ। ਹੁਣ ਦੇਵ ਵੀਰੇ ਨੇ ਕਿਹਾ ਕਿ ਆਪਾਂ ਦੁਬਾਰਾ ਤੋਂ ਕੰਮ ਸ਼ੁਰੂ ਕਰੀਏ, ਕਿ ਤੂੰ ਇੱਥੇ ਕਰ ਲਾ ਤੇ ਮੈਂ ਦੂਸਰੇ ਗੈਰੇਜ 'ਤੇ ਕਰ ਲੈਂਦਾ। ਤੇ ਅਮਰ ਨੇ ਕਿਹਾ ਕਿ ਮੇਰੇ ਤੋਂ ਇੱਕ ਗਲਤੀ ਹੋਰ ਹੋਈ ਆ ਕਿ ਵਰਕਰ ਸਾਰੇ ਪਿੰਡ ਭੇਜ ਦਿੱਤੇ ਸੀ। ਪਰ ਦੇਵ ਵੀਰੇ ਨੇ ਕਿਹਾ ਕਿ ਮੈਂ ਵਰਕਰ ਨਹੀਂ ਭੇਜੇ ਸੀ, ਉਹ ਵਰਕਰ ਸਾਰੇ ਸੱਦ ਲਏ ਗਏ। ਫਿਰ ਕਿਰਨ ਭੈਣ ਕਹਿੰਦੀ ਕਿ ਘਰ ਦੇ ਵਿੱਚ ਪਾਣੀ ਆ ਜਾਂਦਾ ਹੈ, ਕਿ ਦੇਵ ਵੀਰੇ ਨੂੰ ਕਹਿਣਾ ਕਿ ਪਰਨਾਲਾ ਉੱਪਰੋਂ ਠੀਕ ਕਰਵਾ ਕੇ ਦੇਵੇ, ਕਿ ਮੈਨੂੰ ਕੰਮ ਕਰਨਾ ਔਖਾ ਹੋ ਜਾਂਦਾ, ਮੈਂ ਤਾਂ ਪੋਚੇ ਮਾਰ ਮਾਰ ਕੇ ਥੱਕ ਜਾਂਦੀ ਹਾਂ। ਤੇ ਉਹਨਾਂ ਦੇ ਮਨ ਵਿੱਚ ਐਕਸਾਈਟਮੈਂਟ ਹੈ ਕਿ ਦੇਵ ਵੀਰਾ ਹੁਣ ਘਰ ਵਾਪਸ ਆਊਗਾ। ਤੇ ਉਹ ਬੈਠੀ ਆਂਟੀ ਕੋਲ ਆ ਗਈ, ਕਹਿੰਦੀ ਕਿ ਦੇਵ ਵੀਰੇ ਨੂੰ ਬੁਲਾ ਲਓ ਹੁਣ, ਇੱਕ ਨਾ ਇੱਕ ਦਿਨ ਉਹਨੇ ਘਰ ਤਾਂ ਆਉਣਾ ਹੀ ਆ, ਕਿ ਘਰ ਤਾਂ ਉਹਨਾਂ ਦਾ ਇਹੀ ਆ, ਤੇ ਤੁਸੀਂ ਮੇਰੇ ਨਾਲ ਦੇਵ ਵੀਰੇ ਦਾ ਰੂਮ ਸਾਫ਼ ਕਰਵਾਓ, ਤੇ ਕਿਉਂਕਿ ਦੇਵ ਵੀਰਾ ਆਉਣ ਵਾਲਾ ਆ। ਆਂਟੀ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਦੇਵ ਘਰ ਵਾਪਸ ਆਊਗਾ, ਕਿਉਂਕਿ ਉਹ ਹੁਣ ਉਹਨੇ ਆਪਣਾ ਨਵਾਂ ਘਰ ਵਸਾ ਲਿਆ, ਉਹਨਾਂ ਨੇ ਉੱਥੇ ਆਪਣਾ ਘਰ ਲੈ ਲਿਆ ਆ। ਤੇ ਆਂਟੀ ਕਹਿੰਦੇ ਕਿ ਉਹ ਆਪਣੀ ਮਾਂ ਨੂੰ ਭੁੱਲ ਗਿਆ ਆ ਤੇ ਉਹਨੇ ਪਾਰਸ਼ੈਲਿਟੀ ਕੀਤੀ ਸਾਡੇ ਨਾਲ। ਉੱਧਰੋਂ ਮਨਪ੍ਰੀਤ ਭੈਣ ਫੇਰ ਆ ਗਈ, ਕਹਿੰਦੀ ਕਿ ਤੁਸੀਂ ਮੈਨੂੰ ਕੁਛ ਦੱਸਦੇ ਨਹੀਂ ਕਿ ਤੁਸੀਂ ਕੀ ਕਰਦੇ ਪਏ ਆ, ਕੀ ਤੁਹਾਡੇ ਘਰ ਵਿੱਚ ਚੱਲ ਰਿਹਾ, ਕੀ ਹੋ ਰਿਹਾ, ਤੁਸੀਂ ਮੈਨੂੰ ਇਹਦੇ ਬਾਰੇ ਕੁਛ ਵੀ ਨਹੀਂ ਦੱਸਦੇ। ਤੇ ਕਿਰਨ ਭੈਣ ਨੇ ਕਿਹਾ ਕਿ ਦੱਸੀਏ ਆਪਾਂ ਤੈਨੂੰ ਕੀ, ਤੂੰ ਕਿਹੜਾ ਸਾਡੇ ਵਿੱਚ ਰਲਦੀ ਆ। ਤੇ ਫੇਰ ਮਨਪ੍ਰੀਤ ਕਹਿੰਦੀ ਕਿ ਮੈਨੂੰ ਦੱਸੋ ਕਿ ਤੁਸੀਂ ਮੈਨੂੰ ਸੰਧਾਰਾ ਦੇਣਾ ਜਾਂ ਨਹੀਂ ਦੇਣਾ। ਤੇ ਆਂਟੀ ਕਹਿੰਦੇ ਕਿ ਰੁਕ, ਮੈਂ ਤੈਨੂੰ ਸੰਧਾਰਾ ਦਿੰਨੀ ਆ, ਤੂੰ ਅੱਜ ਆਪਣਾ ਸੰਧਾਰਾ ਲੈ ਕੇ ਹੀ ਜਾਈਂ। ਫਿਰ ਆਂਟੀ, ਪਤਾ ਨਹੀਂ ਆਂਟੀ ਕੀ ਕਰਨ ਚਲ ਗਏ, ਇਹ ਬੈਠੀ ਖੜ੍ਹੀਆਂ ਹੈਰਾਨ ਹੋ ਕੇ ਦੇਖ ਰਹੀਆਂ ਕਿ ਆਂਟੀ ਕੀ ਕਰ ਰਹੇ ਆ। ਆਂਟੀ ਨੇ ਝਾੜੂ ਲਗਾਇਆ ਤੇ ਸਾਰੇ ਘਰ ਦੀ ਮਿੱਟੀ ਹੂੰਝੀ ਤੇ ਇੱਕ ਖਾਲੀ ਪੀਪੇ ਦੇ ਵਿੱਚ ਮਿੱਟੀ ਪਾ ਦਿੱਤੀ। ਤੇ ਇੱਕ ਦੋਨੋਂ ਜਣੀਆਂ ਬਸ ਹੈਰਾਨ ਹੋ ਕੇ ਦੇਖ ਰਹੀਆਂ ਕਿ ਆਂਟੀ ਕੀ ਕਰ ਰਹੇ ਆ। ਇੰਨੇ ਟਾਈਮ ਤੱਕ ਇਹਨਾਂ ਨੂੰ ਕੁਛ ਨਹੀਂ ਪਤਾ ਸੀ ਕਿ ਕੀ ਹੋਣ ਵਾਲਾ ਹੈ। ਆਂਟੀ ਨੇ ਉਹ ਮਿੱਟੀ ਪਾ ਕੇ ਪੀਪਾ ਮਨਪ੍ਰੀਤ ਨੂੰ ਦੇ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਮਿੱਟੀ ਦਾ ਪੀਪਾ ਤੂੰ ਨਾਲ ਲੈ ਜਾ, ਇਹੀ ਤੇਰੇ ਹਿੱਸੇ ਵਿੱਚ ਆਉਂਦੀ ਆ, ਕਿਉਂਕਿ ਤੂੰ ਹਿੱਸੇ ਦੇ ਚੱਕਰ ਦੇ ਵਿੱਚ ਰਿਸ਼ਤਿਆਂ ਨੂੰ ਮਾਰ ਦਿੱਤਾ। ਤੇ ਮਨਪ੍ਰੀਤ ਰੋਣ ਲੱਗ ਜਾਂਦੀ ਆ ਕਿ ਉਹ ਕਹਿੰਦੀ ਕਿ ਮੇਰੇ ਹਿੱਸੇ ਮਿੱਟੀ ਦਾ ਪੀਪਾ। ਤੇ ਆਂਟੀ ਨੇ ਕਿਹਾ ਕਿ ਇਹੀ ਤੇਰਾ ਹਿੱਸਾ ਆ, ਜਦੋਂ ਵੀ ਤੂੰ, ਜਿੰਨੀ ਵਾਰ ਵੀ ਤੂੰ ਘਰ ਆਈ ਆ, ਤੂੰ ਅਮਰ ਦੇ ਨਾਲ ਲੜਾਈ ਕੀਤੀ ਆ ਕਿ ਮੈਨੂੰ ਮੇਰਾ ਹਿੱਸਾ ਦੇ ਦਿਓ, ਮੈਨੂੰ ਮੇਰਾ ਹਿੱਸਾ ਦੇ ਦਿਓ। ਆਪਣੇ ਭਰਾਵਾਂ ਦਾ ਦੁੱਖ ਸੁੱਖ ਤੂੰ ਕਦੀ ਨਹੀਂ ਹੰਢਾਇਆ ਆਪਣੇ ਆਪ ਤੇ। ਤੇਰੇ ਹਿੱਸੇ ਇਹ ਮਿੱਟੀ ਹੀ ਆਉਂਦੀ ਆ, ਸੁੰਘ ਕੇ ਦੇਖ, ਇਸ ਮਿੱਟੀ 'ਚੋਂ ਤੈਨੂੰ ਘਰ ਦੀਆਂ ਯਾਦਾਂ ਆਉਂਦੀਆਂ ਆ, ਘਰ ਦੇ ਦੁੱਖ ਸੁੱਖ ਦੀ ਯਾਦ ਆਉਂਦੀ ਆ? ਤੇ ਮਨਪ੍ਰੀਤ ਰੋਣ ਲੱਗ ਗਈ ਕਿ ਮੇਰੇ ਕੋਲੋਂ ਗਲਤੀ ਹੋ ਗਈ ਆ, ਮੈਨੂੰ ਮਾਫ਼ ਕਰ ਦਿਓ, ਮੈਨੂੰ ਨਹੀਂ ਚਾਹੀਦੀ ਇਹ ਮਿੱਟੀ। ਤੇ ਉਹਨੇ ਪੀਪਾ ਫੜਿਆ ਤੇ ਉਹ ਮਿੱਟੀ ਉੱਦਾਂ ਹੀ ਵਿਹੜੇ ਦੇ ਵਿੱਚ ਖਿਲਾਰ ਦਿੱਤੀ। ਉਹਨਾਂ ਨੂੰ ਆਪਣੀ ਗਲਤੀਆਂ ਦਾ ਅਹਿਸਾਸ ਹੋ ਗਿਆ।